ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਪੋਡਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਜੁੜ ਕੇ ਚੱਲਣ ਤੋਂ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਤੇ ਗੱਲ ਕਰਦੇ ਹਾਂ ਅਸੀਂ ਅੱਜ ਅੱਜ ਕੱਲ੍ਹ ਜੋ ਕਿ ਵੋਟਾਂ ਪੈਣੀਆਂ ਜ਼ਰੂਰੀ ਨੇ। ਹਰ ਇੱਕ ਇਨਸਾਨ ਨੂੰ ਵੋਟ ਪਾਉਣ ਦਾ ਅਧਿਕਾਰ, ਚਾਹੇ ਉਹ ਸਰਕਾਰ ਮਾੜੀ ਆਵੇ ਜਾਂ ਸਰਕਾਰ ਚੰਗੀ ਆਵੇ, ਪਰੰਤੂ ਵੋਟ ਪਾਉਣੀ ਲਾਜ਼ਮੀ ਹੈ, ਕਿਉਂਕਿ ਅਸੀਂ ਭਾਰਤ ਦੇ ਵਾਸੀ ਹਾਂ, ਅਸੀਂ ਭਾਰਤ ਦੇ ਨਾਗਰਿਕ ਹਾਂ। ਸਾਡਾ ਕੰਮ ਹੈ ਵੋਟ ਪਾਉਣਾ ਅਤੇ ਲੋਕਾਂ ਨੂੰ ਜਿਤਾਉਣਾ, ਅਤੇ ਲੋਕਾਂ ਦਾ ਕੰਮ ਹੈ ਅਤੇ ਸਰਕਾਰਾਂ ਦਾ ਕੰਮ ਹੈ ਇਲਾਕੇ ਵਿੱਚ ਜਾਂ ਭਾਰਤ ਵਿੱਚ ਜਾਂ ਦੇਸ਼ ਵਿੱਚ ਆਪਣਾ ਜੋ ਕਿ ਇਲਾਕੇ ਦਾ ਨਾਮ ਸਾਫ਼ ਸੁਥਰਾ ਕਰਕੇ ਉਸ ਦਾ ਨਾਮ ਰੌਸ਼ਨ ਕਰਨਾ। ਸਾਨੂੰ ਹਮੇਸ਼ਾ ਚੰਗੀ ਸਰਕਾਰ ਬਣਾਉਣੀ ਚਾਹੀਦੀ ਹੈ ਤਾਂ ਕਿ ਜਿਸ ਨਾਲ ਸਾਡੇ ਜੋ ਕਿ ਦੁੱਖ ਤਕਲੀਫਾਂ ਨੇ ਸਾਡੇ ਪਿੰਡ ਦੀਆਂ ਜਾਂ ਸਾਡੇ ਸ਼ਹਿਰ ਦੀਆਂ, ਉਹ ਉਹਨਾਂ ਨੂੰ ਦੱਸ ਸਕੀਏ, ਤਾਂ ਕਿ ਸਾਡੇ ਜੋ ਕਿ ਇਹਨਾਂ ਦੁੱਖ ਤਕਲੀਫਾਂ ਦੂਰ ਕਰ ਸਕਣ। ਇਸ ਨਾਲ ਜੋ ਕਿ ਸਰਕਾਰ ਦਾ ਜੋ ਜੋ ਕਿ ਸਾਡਾ ਜੋ ਕਿ ਸਮਾਂ ਵੀ ਖਰਾਬ ਨਹੀਂ ਹੋਵੇਗਾ, ਜੋ ਕਿ ਸਰਕਾਰਾਂ ਵੀ ਜੋ ਕਿ ਆਪਣੇ ਚੰਗੇ ਮੂਡ ਵਿੱਚ ਆ ਜਾਣਗੀਆਂ। ਅਤੇ ਸਾਨੂੰ ਵੱਧ ਤੋਂ ਵੱਧ ਸਰਕਾਰਾਂ ਬਣਾਉਣ ਵਿੱਚ ਸਾਨੂੰ ਸਾਥ ਦੇਣਾ ਚਾਹੀਦਾ ਹੈ, ਕਿਉਂਕਿ ਅਸੀਂ ਭਾਰਤ ਦੇ ਨਾਗਰਿਕ ਹੋਣ ਕਰਕੇ, ਭਾਰਤ ਦੇ ਨਾਗਰਿਕ ਜਾਂ ਭਾਰਤ ਦੇ ਲੋਕ ਹੋਣ ਕਰਕੇ ਸਾਡਾ ਫਰਜ਼ ਬਣਦਾ ਕਿ ਅਸੀਂ ਚਾਹੇ ਵੋਟ ਪਾਈਏ ਚਾਹੇ ਨਾ ਪਾਈਏ, ਪਰੰਤੂ ਸਰਕਾਰ ਨੂੰ ਜੋ ਕਿ ਮਾੜਾ ਚੰਗਾ ਨਾ ਬੋਲੀਏ, ਕਿਉਂਕਿ ਸਰਕਾਰ ਸਾਡੇ ਲਈ ਜੋ ਵੀ ਕੁਝ ਕਰਦੀ ਸਾਡੇ ਭਲੇ ਭਲੇ ਲਈ ਕਰਦੀ ਹੈ। ਇਹ ਹਰ ਇੱਕ ਇਨਸਾਨ ਨੂੰ ਵੋਟ ਪਾਉਣ ਦਾ ਅਧਿਕਾਰ ਹੈ। ਵੋਟ ਪਾਓ, ਵੋਟ ਪਾਉਣਾ ਜ਼ਰੂਰੀ ਹੈ। ਜੇਕਰ ਵੋਟ ਨਹੀਂ ਪਾਵਾਂਗੇ ਤਾਂ ਸਾਡੀ ਲਿਸਟ ਵਿੱਚੋਂ ਨਾਮ ਕੱਟਿਆ ਜਾਵੇਗਾ ਅਤੇ ਸਾਨੂੰ ਜੋ ਕਿ ਦੁਬਾਰਾ ਵੋਟ ਪਾਉਣ ਨੂੰ ਨਹੀਂ ਕਿਹਾ ਜਾਵੇਗਾ। ਇਹ ਹਮੇਸ਼ਾ ਗੱਲ ਦਾ ਧਿਆਨ ਰੱਖੋ। ਹਮੇਸ਼ਾ ਜਿੱਥੇ ਵੀ ਵੋਟਾਂ ਹੋਣ ਤੁਸੀਂ ਜਾਓ, ਉੱਥੇ ਹਮੇਸ਼ਾ ਲਗਾਓ, ਵੋਟ ਪਾਓ ਅਤੇ ਤਾਂ ਕਿ ਜੋ ਕਿ ਸਰਕਾਰ ਕਾਮਯਾਬ ਬਣੇ। ਜੋ ਕਿ ਡਿੱਗੀ ਸਰਕਾਰ ਜਾਂ ਨਵੀਂ ਸਰਕਾਰ ਹੈ ਉਹ ਫਿਰ ਤੋਂ ਉੱਠੇ, ਇਹ ਜੋ ਕਿ ਕੰਮ ਕਾਰ ਜੋ ਕਿ ਤੁਹਾਡੇ ਤੋਂ ਨਹੀਂ ਹੋ ਰਹੇ ਉਹ ਪੂਰੇ ਕਰ ਸਕਣ। ਇਹ ਇਸ ਨਾਲ ਜੋ ਕਿ ਸਰਕਾਰ ਜੋ ਕਿ ਸਾਨੂੰ ਨਾਮ ਸਰਕਾਰ ਜੋ ਕਿ ਲੋਕਾਂ ਦੇ ਭਲੇ ਵਾਸਤੇ ਕੰਮ ਕਰੇਗੀ ਅਤੇ ਹਮੇਸ਼ਾ ਉਹਨਾਂ ਨੂੰ ਜੋ ਕਿ ਸਾਥ ਦੇਵੇਗੀ ਅਤੇ ਲੋਕ ਕਦੇ ਵੀ ਲੋਕਾਂ ਦਾ ਜੋ ਕਿ ਅਹਿਸਾਨ ਨਹੀਂ ਭੁੱਲੇਗੀ। ਇੰਨੇ ਕੱਪੜੇ ਜੀ, ਧੰਨਵਾਦ।